ਕੀ ਨਾਮ ਆਪਣਾ ਸਰ ਮੇਰਾ ਨਾਮ ਵਿਕੀ ਗੱਲੋਤ ਹੈ ਕੀ ਮਾਮਲਾ ਹੋਇਆ ਔਰ ਇਹ ਗਰਮ ਚੱਕਰ ਹੋਏ ਹੋਰੇ ਅਸੀਂ ਇਥੋਂ ਕੋਈ ਸਾਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ ਕਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ ਤੋਂ ਨੰਬਰ 2 ਦੇ ਬੈਕ ਸਾਈਡ ਤੇ ਕੁਝ ਚਾਕਲੇਟ ਦਾ ਪੈਕ ਆਂਦਾ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿਤੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਲ ਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੈਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਹੈ ਉਹ ਖੋਲ ਕੇ ਦੇਖੀ ਕਿਹਾ ਉਹਦੇ 'ਚ ਉਹ ਜਿਹੜੇ ਚੌਪਲੇ ਵਗੈਰਾ ਉਹਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ 'ਚ ਨਾਲ ਹੀ ਕਿਸੇ ਮੈਡੀਕਲ 'ਚ ਗਏ ਉਹ ਕਹਿੰਦਾ ਕੋਈ ਨਹੀਂ ਨਾਰਮਲ ਜਿਆ ਹੋ ਜਾਊਗਾ ਠੀਕ ਤੇ ਜੂ ਜੂ ਸਮਾਂ ਬੀਤ ਤਾ ਗਿਆ ਰਾਤੀ ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ 'ਚੋਂ ਤੇ ਕਿੰਨੇ ਸਾਲ ਦੇ ਬੱਚੇ ਦੀ ਇੱਕ ਇੱਕ ਡੇਢ ਸਾਲ ਦੀ ਕੁੜੀ ਹੈ ਇੱਕ 22 ਸਾਲ ਦੀ ਕੁੜੀ ਹੈ ਨਹੀਂ ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੇ ਤੇ ਵੀ ਜ਼ਿਆਦਾ ਖਰਾਬ ਹੋ ਗਈ ਸਿਸਟਮ ਤੇ ਨਾਲ ਹੀ ਸਾਡੇ ਕੁੜੀ ਕੋਲ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੋਟੇ ਮੂਚੇ ਪੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵਾਲੇ ਹੋ ਗਿਆ ਤੇ ਅਸੀਂ ਚਾਕਲੇਟ ਦੇ ਲੈਵਲ 'ਤੇ ਲੱਭੇ ਘਰੋਂ ਤੇ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪੀਰੀਅੰਟਾਂ ਦੀ ਸਾਰੀਆਂ ਠੀਕ ਹੈ ਐਕਸਪਾਇਰੀ ਡੇਟਾ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਸੀ ਡੀ ਐਮ ਸੀ ਹਸਪੀਟਲ ਸਰਕਾਰੀ ਛੇ ਤੁਹਾਡੇ ਕੋਲ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਸਾਡੇ ਕੋਲ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹਨਾਂ ਦੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ 'ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ ਐਸ ਜੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਹਰੇ ਆ ਗਏ ਤੇ ਆਪਣੇ ਫੂਡ ਸਾਈ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਆਇਆ ਜ ਕੋਈ ਸਮਾਨ ਨਹੀਂ ਹੈ। ਅਸੀਂ 4 ਭਾਈ, 3 ਭਾਈ ਸਾਡੇ ਭਤੀਜੇ ਸਾਰੇ ਲੱਗ ਕੇ 250 ਆਈਟਮ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀ ਪਈਆਂ। ਬੱਚੇ ਦੁੱਧ ਦੇ ਪੈਕੇਟ ਜਿਹੜੀ ਹੁਣ ਵੀ ਐਕਸਪਾਇਰੀ ਪਈ ਉਹਦੀ ਐਕਸਪਾਇਰੀ ਪਈ ਹੈ। ਫ੍ਰਿਜ 'ਚ ਅਸੀਂ ਰੀਅਲ ਜੂਸ ਕੱਢੇ ਆ। ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀ ਆ। ਬਿੱਕਾ ਜੀ ਕੰਪਨੀ ਦੇ ਪੁੱਜੀਏ ਕੱਢੇ ਆ। ਮਤਲਬ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਣ ਦਾ ਇਹਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ। ਇਹ ਆਪਣੀ ਸੇ ਸਾ ਜਾ ਨਾਲ ਹੀ ਦਸ ਦੁਕਾਨਾਂ ਛੱਡ ਗਈ ਹੈ ਇੱਕ ਕੇਸ ਦੂਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸੇਧ ਦਾ ਕੋਈ ਨਾ ਨੂੰ ਔਰਨੀ ਟੈਂਸ਼ਨ ਨਹੀਂ ਹੈ ਕਿਉਂਕਿ ਸਰ ਸਾਡਾ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਨਹੀਂ ਹੈ ਸਿਰਫ ਵਿਸ਼ਵਾਸ ਤੋਂ ਕੰਮ ਕਰਦੇ ਹਾਂ ਮੱਦੀਵਰ ਮਾਮਲਾ ਇਸ ਤਰ੍ਹਾਂ ਸਾਹਮਣੇ ਕਿਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰ ਹੀ ਹੋਇਆ ਜੀ ਅੱਛਾ ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਬੱਚੇ ਦੀ ਪੋਜੀਸ਼ਨ ਕੀ ਹੈ ਬੱਚਾ ਇੱਕ ਤਾਂ ਗੁੜੀਆ ਵੱਡਿਆਂ ਲਈ ਠੀਕ ਹੈ ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਹੈ ਅੱਛਾ ਵੀ ਰਿਪੋਰਟਾਂ ਦੀ ਦੋ ਦਿਨ ਬਾਅਦ ਆਣੀ ਹੈ ਹਸਪੀ ਤੇ ਉਦੀ ਰਿਪੋਰਟ ਸਾਡੇ ਕੋਲ ਸੋਮਵਾਰੀ ਜਾਂ ਸੰਡੇ ਨੂੰ ਮਿਲਨੀ ਹੈ। ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ। ਕੀ ਮੰਗ ਕਰਦੇ ਹਾਂ? ਅਸੀਂ ਤਾਂ ਮੰਗ ਕਰਦੇ ਹਾਂ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ। ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਹੈ। ਇਹ ਬੰਦਾ ਲਾਪਰਵਾਹੀ ਕਰ ਰਿਹਾ। ਚੇਰਪ ਭਾਗ ਦੀ ਟੀਮ ਅੱਜ ਉੱਥੇ ਮੌਜੂਦ ਹੈ। ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈ ਕਿ ਹਰ 20 ਦਿਨ ਬਾਅਦ 15 ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ। ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਨੇ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸਿਹਤ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਜੀ ਦੁਕਾਨ ਤੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅੱਛਾ ਉਹਦੇ ਤੇ ਵੀ ਡਬਲ ਲੈਵਲ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਜੋ ਕਾਰਵਾਈ ਇਹਨਾਂ ਦੀ ਅਸੀਂ ਜਰਨੇ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂਰਾ ਸਹਿਯੋਗ ਥੈਂਕ ਯੂ ਡਾਕਟਰ ਡਾਕਟਰ ਵਿਸ਼ੇ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸੋ ਇਨ ਨਰੇਨ ਆਟਾ ਜਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਨ ਸਨ ਆਫ ਪੁਲਿਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਸੀਂ ਤੇ ਉਹ ਕੀ ਚੀਜ਼ਾਂ ਪਰਖਤਰਾਮਤ ਕੀਤੀਆਂ ਜੇ ਤੁਹਾਨੂੰ ਕੁਛ ਸਾਡੇ ਕੋਲ ਕੁਛ ਐਟਮਾ ਐਕਸਪਾਇਰੀ ਐਟਮਾ ਮਿਲਿਆ ਨਹੀਂ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ ਤੇ ਉਹਨ ਕੀ ਕਾਰਵਾਈ ਕੀ ਕਰੋਗੇ ਨਾ ਅਸੀਂ ਸੈਂਪਲਿੰਗ ਦੇ ਤੱਕ ਅਸੀਂ ਆ ਨੈਕਸਟ ਵਰਕਿੰਗ ਡੇ ਦੇ ਟੈਸਟ ਹੋਣ ਲਈ ਭੇਜ ਦਾਂਗੇ ਉਹ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ